ਆ ਵੱਡੀ ਵਾਲੀ ਕੁਰਸੀ ਤੇ ਬਿਠਾਤਾ, ਪਰ ਸਾਨੂੰ ਨਹੀਂ ਪਤਾ ਵੀ ਇਹ ਮਾਸਟਰ ਦਾ ਪੁੱਤ ਜਿਹੜਾ ਵਾ ਇਹੋ ਜਿਹੇ ਕੰਮ ਕਰਿਆ ਕਰੂਗਾ।
ਇਹਨਾਂ ਦੀਆਂ ਅੱਜ ਸਟੇਟਮੈਂਟਾਂ ਪਿਛਲੀਆਂ ਕੱਢ ਕੇ ਵੇਖੋ, ਇਹ ਕਹਿੰਦੇ ਸੀ ਵੀ ਤੁਸੀਂ ਕੈਪਟਨ ਸਾਹਿਬ ਨੂੰ ਕਹਿੰਦੇ ਨੇ ਤੁਸੀਂ ਸਰਕਾਰ ਛੱਡ ਕੇ ਪਾਸੇ ਹੋ, ਅਸੀਂ ਤੁਹਾਨੂੰ ਦਿੱਲੀ ਦੀ ਤਰਜ਼ ਤੇ ਐਮਐਸਪੀ ਦਿਆਂਗੇ।
ਤੇ ਹੁਣ ਇਹਨੇ ਵੇਖੋ ਭਗਤ ਸਿੰਘ ਵਾਲੀ ਪੱਗ ਬੰਨੀ ਸੀਗੀ, ਪਰ ਕੰਮ ਭਗਤ ਸਿੰਘ ਵਾਲੇ ਨਹੀਂ ਕੀਤੇ।
ਪਰ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਨਹੀਂ ਵੀ ਇਹ ਮੰਗਾਂ ਪੰਜਾਬ ਦੀਆਂ ਕਿ ਕੇਂਦਰ ਦੀਆਂ, ਦੱਸੋ ਇਹ ਸਰਕਾਰ ਕਿਵੇਂ ਚਲਾਉਣਗੇ।
ਉਹ ਜਦੋਂ ਸਰਕਾਰ ਆਈ ਸੀ ਕਹਿੰਦੇ ਸੀ ਕਿ ਅੱਜ ਤੋਂ ਬਾਅਦ ਕੋਈ ਸੜਕ ਤੇ ਧਰਨਾ ਲੱਗੂਗਾ ਹੀ ਨਹੀਂ।
ਗਗਨ ਅਨਮੋਲ ਗਗਨ ਮਾਨ ਉਹ ਚੁਟਕੀਆਂ ਦੇ ਵਿੱਚ ਉਦੋਂ ਐਮਐਸਪੀ ਦਿੰਦੀ ਸੀ, ਅੱਜ ਉਹ ਕਦੇ ਲੱਭਦੇ ਹੀ ਨਹੀਂ ਗੇ।
ਭਾਵੇਂ ਮੁਲਾਜ਼ਮ ਹੋਣ, ਉਹ ਤਹਿਸੀਲਦਾਰ ਹੋਣ, ਜਿੰਨੇ ਵੀ ਅਹੁਦੇਦਾਰ ਆ, ਸਾਰੇ ਹੀ ਸੜਕਾਂ ਤੇ ਆ।
ਜਿਹੜਾ ਕਿ ਬਿਲਕੁਲ ਇਹ ਪੰਜਾਬ ਸਰਕਾਰ ਫੇਲ ਹੋ ਚੁੱਕੀ ਆ, ਕਿਸੇ ਵੀ ਫਰੰਟ ਦੇ ਉੱਤੇ ਨੌਕਰੀਆਂ ਦੇ ਨਾਂ ਦੇ ਉੱਤੇ ਉਹ ਵੀ ਝੂਠ ਬੋਲੀ ਜਾ ਰਹੇ ਨੇ।
ਸਾਰੀ ਵਾਅਦਾ ਖਿਲਾਫੀ ਹੋਈ ਆ ਤੇ ਲੋਕੀ ਪਿੰਡਾਂ ਦੇ ਵਿੱਚ ਬੜੇ ਬਖਲਾੜ ਦੇ ਵਿੱਚ ਆ। ਆ ਦੋ ਹਜ਼ਾਰ ਸਤਾਈ 'ਚ ਸਾਰਾ ਕੁਝ ਪਤਾ ਲੱਗ ਜਾਣਾ।
ਇਹ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਆਪਦੀ ਲੀਹ ਤੇ ਆ ਜਾ, ਜੋ ਤੂੰ ਵਾਅਦੇ ਕੀਤੇ ਸੀ ਉਹ ਪੂਰੇ ਕਰ ਦੇ, ਨਹੀਂ ਤੇ ਫਿਰ ਜਿਹੜੇ
ਬਾਕੀ ਜਿਹੜੇ ਨੌਜਵਾਨ ਪਿੰਡਾਂ 'ਚ ਉਹ ਨਸ਼ਾ ਕਰੀ ਜਾ ਰਹੇ ਆ ਵੀ
ਕਿਸਾਨਾਂ ਦੇ ਨਾਲ ਖੜੇ ਆ, ਕਿਸਾਨਾਂ ਦੇ ਨਾਲ ਖੜੇ ਆ, ਪਰ ਕਿਸਾਨਾਂ ਨੇ ਤਾਂ ਸਾਰਾ ਕੁਝ ਉਲਟ ਭੁਗਤ ਰਹੇ ਨੇ। ਟਰੈਕਟਰ ਟਰਾਲੀਆਂ ਉਹਨਾਂ ਦੇ ਇਹਨਾਂ ਦੇ ਇਹਨਾਂ ਦੇ ਖੋਹ ਕੇ ਬੰਦੇ ਲੈ ਗਏ ਤੇ ਜਿੰਨੀਆਂ ਵੀ ਸ਼ੰਭੂ ਖਨੌਰੀ ਬਾਰਡਰਾਂ ਦੇ ਫੋਰਮਾਂ ਬੈਠੀਆਂ, ਇਹਨਾਂ ਸਾਰਿਆਂ ਵੱਲੋਂ ਅੱਜ ਜਿਹੜਾ ਵਾ ਡੀਸੀ ਦਫ਼ਤਰ ਤਰਨਤਾਰਨ ਵਿਖੇ ਜਿਹੜਾ ਧਰਨਾ ਲਾਇਆ ਗਿਆ ਵਾ। ਬਹੁਤ ਵਿਸ਼ਾਲ ਜਿਹੜਾ ਵਾ ਕਿਸਾਨਾਂ ਦਾ ਇਕੱਠ ਇੱਥੇ ਹੋਇਆ ਵਾ ਕਿ ਪੂਰੇ ਪੰਜਾਬ ਭਰ ਦੇ ਵਿੱਚ ਡੀਸੀ ਕੰਪਲੈਕਸ ਜਿੰਨੇ ਸੀ ਉਹਨਾਂ ਦੇ ਉੱਤੇ ਧਰਨੇ ਮੁਜ਼ਾਹਰੇ ਜਿਹੜੇ ਕੀਤੇ ਜਾ ਰਹੇ ਨੇ। ਜਿਹੜਾ ਇਹ ਸਾਰੇ ਦੇਸ਼ ਦੇ ਢਿੱਡ ਭਰਦਾ ਵਾ ਤੇ ਉਹਨਾਂ ਦੇ ਨਾਲ ਏਡੀ ਧੱਕੇਸ਼ਾਹੀ।
ਆ ਵੱਡੀ ਵਾਲੀ ਕੁਰਸੀ ਤੇ ਬਿਠਾਤਾ, ਪਰ ਸਾਨੂੰ ਨਹੀਂ ਪਤਾ ਵੀ ਇਹ ਮਾਸਟਰ ਦਾ ਪੁੱਤ ਜਿਹੜਾ ਵਾ ਇਹੋ ਜਿਹੇ ਕੰਮ ਕਰਿਆ ਕਰੂਗਾ।
ਇਹਨਾਂ ਦੀਆਂ ਅੱਜ ਸਟੇਟਮੈਂਟਾਂ ਪਿਛਲੀਆਂ ਕੱਢ ਕੇ ਵੇਖੋ, ਇਹ ਕਹਿੰਦੇ ਸੀ ਵੀ ਤੁਸੀਂ ਕੈਪਟਨ ਸਾਹਿਬ ਨੂੰ ਕਹਿੰਦੇ ਨੇ ਤੁਸੀਂ ਸਰਕਾਰ ਛੱਡ ਕੇ ਪਾਸੇ ਹੋ, ਅਸੀਂ ਤੁਹਾਨੂੰ ਦਿੱਲੀ ਦੀ ਤਰਜ਼ ਤੇ ਐਮਐਸਪੀ ਦਿਆਂਗੇ।
ਤੇ ਹੁਣ ਇਹਨੇ ਵੇਖੋ ਭਗਤ ਸਿੰਘ ਵਾਲੀ ਪੱਗ ਬੰਨੀ ਸੀਗੀ, ਪਰ ਕੰਮ ਭਗਤ ਸਿੰਘ ਵਾਲੇ ਨਹੀਂ ਕੀਤੇ।
ਪਰ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਨਹੀਂ ਵੀ ਇਹ ਮੰਗਾਂ ਪੰਜਾਬ ਦੀਆਂ ਕਿ ਕੇਂਦਰ ਦੀਆਂ, ਦੱਸੋ ਇਹ ਸਰਕਾਰ ਕਿਵੇਂ ਚਲਾਉਣਗੇ।
ਉਹ ਜਦੋਂ ਸਰਕਾਰ ਆਈ ਸੀ ਕਹਿੰਦੇ ਸੀ ਕਿ ਅੱਜ ਤੋਂ ਬਾਅਦ ਕੋਈ ਸੜਕ ਤੇ ਧਰਨਾ ਲੱਗੂਗਾ ਹੀ ਨਹੀਂ।
ਗਗਨ ਅਨਮੋਲ ਗਗਨ ਮਾਨ ਉਹ ਚੁਟਕੀਆਂ ਦੇ ਵਿੱਚ ਉਦੋਂ ਐਮਐਸਪੀ ਦਿੰਦੀ ਸੀ, ਅੱਜ ਉਹ ਕਦੇ ਲੱਭਦੇ ਹੀ ਨਹੀਂ ਗੇ।
ਭਾਵੇਂ ਮੁਲਾਜ਼ਮ ਹੋਣ, ਉਹ ਤਹਿਸੀਲਦਾਰ ਹੋਣ, ਜਿੰਨੇ ਵੀ ਅਹੁਦੇਦਾਰ ਆ, ਸਾਰੇ ਹੀ ਸੜਕਾਂ ਤੇ ਆ।
ਜਿਹੜਾ ਕਿ ਬਿਲਕੁਲ ਇਹ ਪੰਜਾਬ ਸਰਕਾਰ ਫੇਲ ਹੋ ਚੁੱਕੀ ਆ, ਕਿਸੇ ਵੀ ਫਰੰਟ ਦੇ ਉੱਤੇ ਨੌਕਰੀਆਂ ਦੇ ਨਾਂ ਦੇ ਉੱਤੇ ਉਹ ਵੀ ਝੂਠ ਬੋਲੀ ਜਾ ਰਹੇ ਨੇ।
ਸਾਰੀ ਵਾਅਦਾ ਖਿਲਾਫੀ ਹੋਈ ਆ ਤੇ ਲੋਕੀ ਪਿੰਡਾਂ ਦੇ ਵਿੱਚ ਬੜੇ ਬਖਲਾੜ ਦੇ ਵਿੱਚ ਆ। ਆ ਦੋ ਹਜ਼ਾਰ ਸਤਾਈ 'ਚ ਸਾਰਾ ਕੁਝ ਪਤਾ ਲੱਗ ਜਾਣਾ।
ਇਹ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਆਪਦੀ ਲੀਹ ਤੇ ਆ ਜਾ, ਜੋ ਤੂੰ ਵਾਅਦੇ ਕੀਤੇ ਸੀ ਉਹ ਪੂਰੇ ਕਰ ਦੇ, ਨਹੀਂ ਤੇ ਫਿਰ ਜਿਹੜੇ
ਬਾਕੀ ਜਿਹੜੇ ਨੌਜਵਾਨ ਪਿੰਡਾਂ 'ਚ ਉਹ ਨਸ਼ਾ ਕਰੀ ਜਾ ਰਹੇ ਆ ਵੀ।
ਕਿਸਾਨਾਂ ਦੇ ਨਾਲ ਖੜੇ ਆ, ਕਿਸਾਨਾਂ ਦੇ ਨਾਲ ਖੜੇ ਆ, ਪਰ ਕਿਸਾਨਾਂ ਨੇ ਤਾਂ ਸਾਰਾ ਕੁਝ ਉਲਟ ਭੁਗਤ ਰਹੇ ਨੇ। ਟਰੈਕਟਰ ਟਰਾਲੀਆਂ ਉਹਨਾਂ ਦੇ ਇਹਨਾਂ ਦੇ ਇਹਨਾਂ ਦੇ ਖੋਹ ਕੇ ਬੰਦੇ ਲੈ ਗਏ ਤੇ ਜਿੰਨੀਆਂ ਵੀ ਸ਼ੰਭੂ ਖਨੌਰੀ ਬਾਰਡਰਾਂ ਦੇ ਫੋਰਮਾਂ ਬੈਠੀਆਂ, ਇਹਨਾਂ ਸਾਰਿਆਂ ਵੱਲੋਂ ਅੱਜ ਜਿਹੜਾ ਵਾ ਡੀਸੀ ਦਫ਼ਤਰ ਤਰਨਤਾਰਨ ਵਿਖੇ ਜਿਹੜਾ ਧਰਨਾ ਲਾਇਆ ਗਿਆ ਵਾ। ਬਹੁਤ ਵਿਸ਼ਾਲ ਜਿਹੜਾ ਵਾ ਕਿਸਾਨਾਂ ਦਾ ਇਕੱਠ ਇੱਥੇ ਹੋਇਆ ਵਾ ਕਿ ਪੂਰੇ ਪੰਜਾਬ ਭਰ ਦੇ ਵਿੱਚ ਡੀਸੀ ਕੰਪਲੈਕਸ ਜਿੰਨੇ ਸੀ ਉਹਨਾਂ ਦੇ ਉੱਤੇ ਧਰਨੇ ਮੁਜ਼ਾਹਰੇ ਜਿਹੜੇ ਕੀਤੇ ਜਾ ਰਹੇ ਨੇ। ਜਿਹੜਾ ਇਹ ਸਾਰੇ ਦੇਸ਼ ਦੇ ਢਿੱਡ ਭਰਦਾ ਵਾ ਤੇ ਉਹਨਾਂ ਦੇ ਨਾਲ ਏਡੀ ਧੱਕੇਸ਼ਾਹੀ। ਗਗਨ ਅਨਮੋਲ ਗਗਨ ਮਾਨ ਉਹ ਚੁਟਕੀਆਂ ਦੇ ਵਿੱਚ ਉਦੋਂ ਐਮਐਸਪੀ ਦਿੰਦੀ ਸੀ, ਅੱਜ ਉਹ ਕਦੇ ਲੱਭਦੇ ਹੀ ਨਹੀਂ ਗੇ।